ਜੇ ਕਿਸੇ ਦੇ ਬੱਚਾ ਨਹੀਂ ਹੁੰਦਾ ਜੀ, ਕਹਿੰਦੇ ਇੱਥੇ ਨਿੰਮ ਬੰਨ੍ਹ ਕੇ ਜਾਓ ਤੇ ਨਾਲ ਇੱਕ ਮਾਂਜਾ ਸ਼ਾਇਦ ਜਿਹੜੀ ਜਿਹੜੀ ਵੀ ਮੰਨ ਲਾ ਵੀ ਉਰੇ ਰਸਮ ਹੁੰਦੀ ਹੈਗੀ ਤੇ ਉਰੇ ਸੁੱਖ ਸੁੱਖ ਕੇ ਜਾਣੀ ਪੈਂਦੀ ਹੈਗੀ। ਤੇ ਇਹ ਕਿੱਥੋਂ ਦਾ ਐਡਰੈਸ ਆ, ਸਾਰਾ ਐਡਰੈਸ ਵੀ ਦੱਸਾਂਗੇ ਤੇ ਸਾਰੀ ਵੀਡੀਓ ਧਿਆਨ ਨਾਲ ਦੇਖਿਓ। ਤੇ ਨਾਲ ਦੀ ਨਾਲ ਇੱਥੇ ਇਸੇ ਜਗ੍ਹਾ ਦੇ ਉੱਤੇ ਮਿੱਟੀ ਵੀ ਚੜ੍ਹਦੀ ਹੈ ਪਰਲੀ ਸਾਈਡ ਤੇ, ਉਹ ਸਾਹਮਣੇ ਇੱਟਾਂ ਦੇਖਦੇ ਹੋ ਤੁਸੀਂ, ਇੱਥੇ ਸੁੱਖ ਸੁੱਖੀ ਜਾਂਦੀ ਹੈਗੀ। ਮੰਨ ਲਾ ਵੀ ਇਹਦਾ ਘਰ ਨਾ ਪੈਂਦਾ, ਜਿਹੜਾ ਘਰ ਇੱਥੇ ਮਿੱਟੀ ਚੜ੍ਹਾ ਜਾਂਦਾ ਤੇ ਸੁੱਖ ਸੁੱਖ ਜਾਂਦਾ, ਜਿਹੋ ਜਿਹਾ ਘਰ ਪਾਉਣਾ ਹੁੰਦਾ ਉਹੋ ਜਿਹਾ ਘਰ ਪਾ ਜਾਂਦਾ। ਤੇ ਜਦੋਂ ਸੁੱਖ ਪੂਰੀ ਹੋ ਜਾਂਦੀ ਹੈ ਤਾਂ ਉਦੋਂ ਬਾਅਦ ਲੋਕ ਇੱਥੇ ਘਰ ਪਾ ਕੇ ਜਾਂਦੇ ਨੇ ਉਵੇਂ ਤੇ ਆਪਣੀ ਸੁੱਖ ਲਾਹ ਕੇ ਜਾਂਦੇ ਨੇਗੇ। ਤੇ ਦੂਜੀ ਗੱਲ, ਇਹ ਬਹੁਤ ਪੁਰਾਤਨ ਇਤਿਹਾਸ ਹੈ ਜੀ ਤੇ ਬਹੁਤ ਇਕੱਠ ਹੁੰਦਾ ਹੈ ਉਰੇ ਦੂਜ ਤੀਜ ਨੂੰ ਤਿੰਨੇ ਦਿਨ। ਤੇ ਬਾਕੀ ਸਿਰੇ ਇਹ ਹੈਗਾ ਜੋਗੀ ਪੀਰ ਤੇ ਡੇਰਾ, ਤੇ ਆਪਣਾ ਨਾਲ ਹੀ ਇੱਥੇ ਗੰਢ ਜੋੜਾ ਵੀ ਚੜ੍ਹਦਾ। ਉਹ ਕਾਹਦਾ? ਜਿਹਦਾ ਰਿਸ਼ਤਾ ਨਹੀਂ ਹੁੰਦਾ, ਜਿਹਦਾ ਵਿਆਹ ਹੋ ਜਾਂਦਾ। ਤੇ ਚਹਿਲਾਂ ਦੇ ਇੱਥੇ ਆ ਪੰਜ ਕਿਲੋ ਗੁੜ, ਪਤਾ ਨਹੀਂ ਜਿੰਨੀ ਵੀ ਰਸਮ ਹੁੰਦੀ ਹੈ, ਉਦੋਂ ਬਾਅਦ ਉਹ ਚੜ੍ਹਾ ਕੇ ਜਾਂਦੇ ਆ ਸਾਰਾ ਗੁੜ, ਜਦੋਂ ਪੂਰੀ ਸੁੱਖ ਹੋ ਜਾਂਦਾ ਅਗਲੇ ਦਾ ਰਿਸ਼ਤਾ ਹੋ ਜਾਂਦਾ। ਤੇ ਬਾਕੀ ਸਿਰੇ ਇਹ ਜਿਹੜੀ ਬਲਿੰਦ ਆ ਬਹੁਤ ਉੱਚੀ ਹੈ, ਆਹ ਬਲਿੰਦ ਦੇ ਉੱਪਰ ਬਾਬਾ ਜੀ ਨੇ ਮੰਨ ਲਾ ਬਣਿਆ ਹੋਇਆ ਸਥਾਨ ਹੈ, ਬਹੁਤ ਪੁਰਾਤਨ ਇਤਿਹਾਸ ਹੈ ਇਹ ਜੋਗੀ ਪੀਰ ਤੇ ਜੋਗਾ ਰੱਲਾ ਪਿੰਡ ਦੇ ਕੋਲੇ। ਤੇ ਆ ਦੇਖੋ ਜੀ, ਕਰੋ ਦਰਸ਼ਨ ਧੰਨ ਧੰਨ ਬਾਬਾ ਜੋਗੀ ਪੀਰ। ਤੇ ਸਾਰੇ ਜਿਹੜੇ ਜਿਹੜੇ ਜਾਂਦੇ ਨੇ ਉਹ ਵੀ ਕਮੈਂਟ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾ।